ਮਸਕੀਨ ਸਾਹਿਬ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਉਹਨਾਂ ਦੇ ਤਿੰਨ ਬੇਟੇ ਤੇ ਦੋ ਬੇਟੀਆਂ ਨੇ ਤੇ ਸਾਰਾ ਪਰਿਵਾਰ ਨਾਲ ਖੜਾ ਹੀ ਹੈ ਤੇ ਉਹਨਾਂ ਦੇ ਅੱਗੇ ਪੋਤੇ ਬੱਚੀਆਂ ਵੀ ਹਨ।
ਤੇ ਮਸਕੀਨ ਸਾਹਿਬ ਦੀ ਕੋਈ ਤੁਹਾਨੂੰ ਗੱਲ ਯਾਦ ਜਿਹੜੀ ਤੁਸੀਂ ਸੰਗਤ ਨਾਲ ਸਾਂਝੀ ਕਰਨਾ ਚਾਹੋ?
ਅ, ਗੱਲਾਂ ਤੇ ਬਥੇਰੀਆਂ ਨੇ, ਕਿਹੜੀ ਗੱਲ ਆਪ ਜੀ? ਅ, ਉਹਨਾਂ ਦੇ ਤਾਂ ਜਿੱਥੇ ਚਲੋ ਉੱਥੇ ਕੋਈ ਨਾ ਕੋਈ ਗੱਲ ਉਹਨਾਂ ਦੀ ਹੋਈ ਜਾਂਦੀ ਹੈ। ਬਹੁਤ ਪਵਿੱਤਰ ਤੇ ਰੂਹਾਨੀ ਆਇਤ- ਆਤਮਾ ਸਨ ਤੇ ਹਰ ਵੇਲੇ ਪ੍ਰਭੂ ਭਜਨ ਦੇ, ਪ੍ਰਭੂ ਸਿਮਰਨ ਨਾਲ ਲੀਨ ਰਹਿੰਦੇ ਸੀ। ਆਪਣਾ ਛੱਡ ਕੇ ਤੇ ਸਾਰੀ ਸੰਗਤ ਦਾ ਤੇ ਸਮੂਹ ਦੁਨੀਆ ਦਾ ਭਲਾ ਚਾਹੁੰਦੇ ਸੀ ਤੇ ਹਰ ਵੇਲੇ ਉਹ ਇਹੀ ਉਪਦੇਸ਼ ਦਿੰਦੇ ਸੀ ਕਿ ਆਪ ਜੀ ਨਾਮ ਜਪੋ, ਵੰਡ ਛਕੋ। ਔਰ ਆਖਰੀ ਸਮੇਂ 'ਚ ਤੇ ਬਹੁਤ ਜ਼ਿਆਦਾ ਉਹਨਾਂ ਨੇ ਨਾਮ ਜਪਣ ਬਾਰੇ ਹੀ ਪੂਰੀ ਸੰਗਤਾਂ ਨੂੰ ਪ੍ਰੇਰਣਾ ਦਿੱਤੀ। ਰਾਤੀ ਕਥਾ ਦਾ ਦੀਵਾਨ ਹੋਇਆ ਸੀ ਇਟਾਵੇ ਵਿੱਚ।
ਹਾਂਜੀ।